ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਆ ਭਾਜੀ।
ਕਿੱਥੇ ਦੇ ਰਹਿਣ ਵਾਲੇ ਆ?
ਕੋਟ ਰਾਣੀ ਤੋਂ ਭਾਜੀ।
ਕੀ ਮਾਮਲਾ ਕਿ ਇੱਕ ਸਿਵਲ ਤੁਸੀਂ ਖੜੇ ਸੀਗੇ, ਕੋਈ ਬੰਦਾ ਬਾਹਰੋਂ ਆ ਕੇ ਤੁਹਾਡੇ ਡਾਂਗਾ ਮਾਰਨ ਡਿਆ ਸੀ ਸਿਵਲ 'ਚ?
ਵੱਡਾ ਭਰਾ ਆ ਭਾਜੀ।
ਹੂੰ।
ਵੱਡਾ ਭਰਾ ਆ, ਉਹ ਨਸ਼ਾ ਇੰਨਾ, ਤੁਸੀਂ ਨਾ ਘਰ ਆਉਂਗੇ ਮੇਰੇ, ਮੈਂ ਰੱਖਿਆ, ਮੰਮੀ ਨੇ ਇਹਨੂੰ ਕੱਢ ਦਿੱਤਾ ਸੀ, ਮੈਨੂੰ ਤਰਸ ਆਇਆ ਇੱਥੇ, ਮੈਂ ਰੱਖ ਲਿਆ ਇਹਨੂੰ।
ਹੂੰ।
ਮੰਮੀ ਮੈਨੂੰ ਮੈਨੂੰ ਬਲੌਕ ਕਰ ਦਿੱਤਾ, ਮੰਮੀ ਨੇ ਮੈਨੂੰ ਗੱਲ ਕਰਨੀ ਬੰਦ ਕਰ ਦਿੱਤੀ, ਇਹਨੂੰ ਰੱਖ ਲਿਆ। ਕਹਿੰਦੇ ਤੂੰ ਨਾ ਰੋਡਾਂ ਤੇ ਸੌਂਦਾ ਸੀਗਾ ਹਨਾ, ਤੇ ਨਸ਼ਾ ਵੀ ਇਕੱਠਾ ਕਰਦੇ ਦੋਨੇ ਜਾਣੇ।
ਹੂੰ।
ਸੀਪੀ ਜਿਹੜਾ ਦਾਖਲ ਹੋਇਆ ਮੁੰਡਾ, ਇਹ ਮੰਮੀ ਨੂੰ, ਆਪਣੀ ਮਾਂ ਨੂੰ ਕੌਣ ਗਸਤੀ ਕਹਿੰਦਾ ਯਾਰ? ਕੌਣ ਕਹਿ ਦੂਗਾ? ਮੈਂ ਤਾਂ ਨਹੀਂ ਕਹਿੰਦਾ ਨਾ, ਆਪਾਂ ਸੁਣੀਦਾ।
ਹੂੰ।
ਮੇਰੀ ਮਾਂ ਨੇ ਮੈਨੂੰ ਛੇ ਵਜੇ ਫੋਨ ਕੀਤਾ, ਕਹਿੰਦਾ ਮਣੀ ਮੈਨੂੰ ਘੜੀਸਦਾ ਪਿਆ ਆ ਮੈਨੂੰ ਬਾਲਾਂ ਤੋਂ ਫੜ ਫੜ ਕੇ। ਕੈਮਰੇ 'ਚ ਰਿਕਾਰਡਿੰਗ ਸਾਰੀ ਹੈਗੀ ਸਾਡੇ ਕੋਲ।
ਕੁੱਟਮਾਰ ਕਿਉਂ ਕੀਤੀ ਇਹਨਾਂ ਨੇ?
ਪਤਾ ਨਹੀਂ, ਮੈਨੂੰ ਮੈਨੂੰ ਫੋਨ ਆਇਆ, ਮੰਮੀ ਨੂੰ ਕਹਿੰਦਾ ਤੱਲੀ ਕਸਤੀ ਸਾਲੀ ਕਹਿੰਦਾ।
ਇੱਕ ਤੁਹਾਡੀ ਸਿਸਟਰ ਵੀ ਦਾਖਲ ਹੋਈ ਆ, ਉਹਦੇ ਵੀ ਇਹਨਾਂ ਨੇ ਮਾਂ
ਉਹਦੇ ਵੀ ਲੱ- ਮੈਂ ਖੁਦ ਦੇਖਿਆ ਅੱਖੀਂ, ਵੀਡੀਓ ਹੈਗੀ ਆ।
ਹੂੰ।
ਵੀਡੀਓ ਕੈਮਰਿਆਂ ਦੇ ਵਿੱਚ ਆਈ ਉਹ ਆ ਕਿ ਇਹਨਾਂ ਲੱਤਾਂ ਮਾਰਦਾ ਪਿਆ। ਹੁਣ ਵੱਡੇ ਭਰਾ ਦੇ ਲੋ ਸਿਵਲ ਦੇ ਅੰਦਰ ਕੁੱਟਿਆ।
ਨਹੀਂ, ਤੁਹਾਡੀ ਜਿਹੜੀ ਸਿਸਟਰ ਸੀ ਉਹ ਪ੍ਰੈਗਨੈਂਟ ਸੀਗੀ ਉਹ?
ਹਾਂਜੀ।
ਜਿਹਦੇ ਲੱਤਾਂ ਮਾਰੀਆਂ ਉਹਨੇ?
ਹਾਂ।
ਉਹਦੀ ਵੀਡੀਓ ਹੈਗੀ ਤੁਹਾਡੇ ਕੋਲ?
ਸਾਰੀ ਵੀਡੀਓ ਹੈਗੀ।
ਕੋਈ ਪੁਲਿਸ
ਗੱਲ ਭਾਜੀ ਕੁਛ ਵੀ ਨਹੀਂ ਹੋਈ ਆ ਲੜਾਈ, ਪਤਾ ਨਹੀਂ। ਮੈਂ ਤਾਂ ਵੱਖਰਾ ਰਹਿਣਾ ਆ, ਮੈਂ ਵੱਖਰਾ ਰਹਿਣਾ। ਮੈਂ ਵੱਡੇ ਨੂੰ ਵੀ ਨਾਲ ਉਹਨੂੰ ਦੇ ਲਓ ਜਿਹੜਾ ਹੁਣ ਕੁੱਟ ਕੇ ਗਿਆ ਮੈਨੂੰ। ਮੰਮੀ ਨੂੰ ਕਹਿੰਦਾ ਆ ਕਿ ਘਰ ਖਾਲੀ ਕਰੋ, ਇਹ ਮੇਰਾ ਆ ਘਰ, ਤਾਂ ਮਾਤਾ ਦੇ ਨਾਂ ਤੇ ਆ। ਉਹਨਾਂ ਨੂੰ ਕਹਿੰਦਾ ਦੱਲੀਏ ਗਸਤੀਏ ਚੱਲ ਬਾਹਰ, ਦੱਲੀਏ ਗਸਤੀਏ ਚੱਲ ਬਾਹਰ। ਇਹ ਸਾਰੇ ਜਾਣੇ ਆਂਦੇ ਆ ਕਿ ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ। ਅਗਲੀ ਕਿੱਥੇ ਜਾਵੇ ਕੱਲੀ ਯਾਰ? ਇਹਨਾਂ ਨੂੰ ਇਸ ਕਰਕੇ ਜੰਮਿਆ ਕਿ ਇਹ ਮਾਵਾਂ ਨੂੰ ਗਸਤੀਆਂ ਕਹਿਣ।
ਪੁਲਿਸ ਉਹ ਪੁਲਿਸ ਨੂੰ ਫੋਨ ਨਹੀਂ ਕੀਤਾ ਮੌਕੇ ਤੁਸੀਂ?
ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ, ਚੱਕਿਆ ਨਹੀਂ ਨਾ।
ਅੱਛਾ ਜੀ।
ਬਿਲਕੁਲ ਨਹੀਂ ਚੱਕਿਆ। ਹੁਣ ਤਾਂ ਦੇਖ ਲਓ ਸਿਵਲ ਦੇ ਵਿੱਚ ਆ ਕੇ ਵੱਡਾ ਭਰਾ ਨਾਲ ਰਲਿਆ ਇਹਦੇ, ਕਿਉਂਕਿ ਨਸ਼ਾ ਇਕੱਠਾ ਕਰਦੇ ਆ।
ਹੂੰ।
ਮੈਂ ਅੱਖੀ ਦੇਖਿਆ ਆਪਣੇ ਘਰ 'ਚ ਇਹਨਾਂ ਨੂੰ, ਠੀਕ ਆ। ਆਪਣੇ ਜਿੱਥੋਂ ਲੈਂਦੇ ਆ ਉਹ ਵੀ ਮੈਨੂੰ ਪਤਾ ਹੈ, ਜਿੱਥੋਂ ਲੈਂਦੇ ਵੀ ਆ ਇਹ।
ਸਿਵਲ 'ਚ ਜਿਹੜੇ ਡਾਂਗ ਮਾਰੀ ਆ ਤਾਂ ਤੁਹਾਡੇ ਸਾਹਮਣੇ ਮਾਰੀ ਆ ਵੀ, ਤੇ ਪੁਲਿਸ ਜਿਹੜੀ ਆਈ ਮੌਕੇ ਤੇ?
ਪੁਲਿਸ ਦੇ ਸਾਹਮਣੇ ਮਾਰੀ ਆ, ਪੁਲਿਸ ਵਾਲਿਆਂ ਨੇ ਛੱਡ ਦਿੱਤਾ। ਦੇਖ ਲਓ ਹੁਣ।
ਕਾਰਨ ਕੀ ਛੱਡਣ ਤੋਂ ਛੱਡਿਆ ਕਿਉਂ ਉਹਨੂੰ?
ਕੋਈ ਤਾਂ ਗੱਲ ਹੋਈ ਹੋਣੀ ਆ, ਛੱਡ ਦਿੱਤਾ। ਲੋਕ ਕਿੱਡੀ ਡਾਂਗ ਸੀਗੀ, ਕਿੱਡੀ ਡਾਂਗ ਸਾਰਾ ਦੇ ਸਾਹਮਣੇ ਮਾਰੀ ਆ ਉਹਨੇ।
ਕਿੰਨੇ ਜਣੇ ਦਾਖਲ ਹੋਏ ਤੁਸੀਂ ਇਸ ਟਾਈਮ ਇੱਥੇ?
ਤਿੰਨ ਜਾਣੇ।
ਠੀਕ ਹੈ। ਆਂਟੀ ਜੀ, ਕੀ ਨਾਂ ਆਪਣਾ?
ਨਰਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਭਗਤਪੁਰਾ।
ਕੀ ਮਾਮਲਾ ਕੀ ਤੁਸੀਂ ਬ- ਕਹਿੰਦੇ ਤੁਹਾਨੂੰ ਬੱਚੇ ਆਪਣੇ ਨਿਆਣੇ ਨੇ ਕੁੱਟਿਆ ਜਿਹੜਾ ਤੁਹਾਨੂੰ ਅੱਜ?
ਕੁਛ ਨਹੀਂ ਜੀ, ਮੈਂ ਬੱਚੇ ਬੇਦਖਲ ਕੀਤੇ ਵਾ।
ਹੂੰ।
ਇਹਦੀ ਜਨਾਨੀ ਨੇ, ਵਾਈਫ ਨੇ ਜੀ ਨੇ ਮਕਾਨ ਗਹਿਣੇ ਰੱਖ ਦਿੱਤਾ ਸੀਗਾ।
ਅੱਛਾ ਜੀ।
ਇਹ ਸਮਾਨ ਚੱਕ ਕੇ ਮੇਰੇ ਕੋਲ ਆ ਗਿਆ।
ਹੂੰ।
ਮੇਰੇ ਕੋਲ ਆ ਗਿਆ ਤਾਂ ਹੁਣ ਕਹਿੰਦੇ ਇਹਦੇ ਦਿਲ 'ਚ ਆ ਵੀ ਕੋਈ ਵੀ ਨਹੀਂ ਘਰ, ਮੈਨੂੰ ਕੁੱਟਮਾਰ ਕਰਦਾ, ਮੇਰੇ ਤੋਂ ਪੈਸੇ ਰੋਜ਼ ਲੈਂਦਾ ਮੇਰੇ ਤੋਂ। ਬਾਲੀਆਂ ਮੈਂ ਵੇਚ ਦਿੱਤੀਆਂ, ਝਾਂਜਰਾਂ ਮੈਂ ਵੇਚ ਦਿੱਤੀਆਂ, ਉਹ ਵੀ ਖਾ ਲਈਆਂ। ਲੋਕਾਂ ਤੋਂ ਮੰਗ ਮੰਗ ਦਿੰਨੀ ਪੈਸੇ ਇਹਨੂੰ ਮੈਂ। ਅੱਜ ਵੀ, ਕੱਲ ਵੀ, ਕੱਲ ਵੀ ਮੇਰੇ ਤੇ ਹੱਥ ਚੱਕਿਆ, ਮੇਰੀ ਛੋਟੀ ਬੇਟੀ ਤੇ ਹੱਥ ਚੱਕਿਆ। ਅੱਜ ਮੇਰੇ ਸਿਰ ਦੇ ਵਿੱਚ ਸੱਟ ਮਾਰੀ ਆ, ਇੰਨਾ ਸਿਰ ਮੇਰਾ ਸੁੱਤਾ ਪਿਆ।
ਨਹੀਂ, ਕਾਰਨ ਕੀ ਹੈ? ਕੁੱਟ ਮਾਰ ਕੇ ਕਰਦਾ, ਪੈਸੇ ਕਰਕੇ?
ਨਹੀਂ ਜੀ, ਵੀ ਬਾਹਰ ਨਿਕਲੋ ਤੁਸੀਂ। ਮੇਰੀ ਕੁੜੀ ਨੂੰ ਛੋਟੀ ਨੂੰ ਗੰਦੀਆਂ ਗਾਲਾਂ ਕੱਢੀਆਂ, ਮੈਨੂੰ ਜੋ ਨਾ ਸੋ ਗੰਦ ਬਕਿਆ।
ਹੂੰ
ਮੈਨੂੰ ਇਹਨੇ ਇੰਨਾ ਗੰਦ ਬਕਿਆ। ਕੁੜੀ ਨੂੰ ਕਹਿੰਦਾ ਭਾਂਡੇ ਨਹੀਂ ਮਾਂਜਦੀ ਤੂੰ, ਫਲਾਣਾ ਨਹੀਂ ਕਰਦੀ ਤੂੰ, ਢੀਕੜਾ ਨਹੀਂ ਕਰਦੀ। ਮੈਂ ਕਿਹਾ ਉਹਨੂੰ ਕਾਹਤੇ ਬੋਲਦਾ ਆ, ਵਿਚਾਰੀ ਮਸੀ ਦਾ ਘਰ ਆਈ ਆ, ਚੱਲ ਹਨਾ।
ਹੂੰ
ਬਸ ਐਸੇ ਕਰਕੇ ਸਾਨੂੰ ਜੋ ਨਾ ਸੋ ਇਸ ਮੁੰਡੇ ਨੇ ਬਕਿਆ ਕਿ ਅਸੀਂ ਦੱਸ ਨਹੀਂ ਸਕਦੇ।
ਕੋਈ ਨਸ਼ਾ ਪੱਤਾ ਵੀ ਆਂਟੀ ਕਰਦਾ ਮੁੰਡਾ?
ਅਸੀਂ ਨਸ਼ੇ ਕਰਦਾ, ਸਾਰੇ ਨਸ਼ੇ ਕਰਦਾ।
ਇੱਕ ਕੁੜੀ ਦੇ ਵੀ ਲੱਤਾਂ ਮਾਰੀਆਂ ਕਹਿੰਦੇ, ਤੁਹਾਡੀ ਬੇਟੀ ਦੇ ਵੀ ਲੱਤਾਂ ਮਾਰੀਆਂ।
ਸਾ ਉਹਦੇ ਬੇਟੀ ਦੇ ਪਹਿਲਾਂ ਪ੍ਰੈਗਨੈਂਟ ਸੀ, ਉਹ ਵਿਚਾਰੀ ਡਿੱਗ ਗਈ। ਹੁਣ ਫੇਰ ਉਹਨੂੰ ਦੂਜਾ ਮਹੀਨਾ ਹਜੇ ਲੱਗਾ ਹੀ ਆ, ਦੂਸਰਾ ਮਹੀਨਾ ਲੱਗਾ ਆ, ਫੇਰ ਲੱਤਾਂ ਮਾਰੀਆਂ ਉਹਨੂੰ ਵਿਚਾਰੀ ਨੂੰ, ਲੂਜ ਮੋਸ਼ਨ ਹੀ ਸਵੇਰ ਦੇ ਲੱਗੇ ਆ।
ਹੂੰ
ਮਹਾਰਾਜ, ਅਸੀਂ ਘਰ ਨਹੀਂ ਸੀਗੇ, ਬੇਟਾ ਮੇਰਾ ਵੱਡਾ ਆਇਆ ਸੀਗਾ, ਉਹ ਘਰ ਨਹੀਂ ਸੀਗਾ। ਹੁਣ ਸਾਨੂੰ ਲੈ ਕੇ ਆਇਆ ਉਹ ਹਸਪੀਟਲ, ਸਾਤੋਂ ਸਵੇਰ ਦੇ ਆ ਨਹੀਂ ਹੋਇਆ।
ਤੇ ਜਦੋਂ ਆਂਟੀ ਲੜਾਈ ਝਗੜਾ ਹੋਇਆ, ਪੁਲਿਸ ਨੂੰ ਫੋਨ ਨਹੀਂ ਕੀਤਾ?
ਕੀਤਾ ਪੁਲਿਸ ਨੂੰ ਫੋਨ, ਉਹ ਆਏ ਘੰਟੇ ਡੇਢ ਘੰਟੇ ਬਾਅਦ ਆਏ। ਮੇਰੇ ਇੱਥੇ ਮਾਰਿਆ ਆ, ਮੇਰੀ ਉਂਗਲੀ ਹੱਥ ਮਰੋੜ ਦਿੱਤਾ, ਮੇਰੇ ਸਿਰ ਦੇ ਵਿੱਚ ਸਾਰੇ ਦੇ ਵਿੱਚ ਇਹਦੇ ਦੇ ਵਿੱਚ ਸੁੰਨ ਹੀ ਆ, ਤਾਂ ਪਤਾ ਹੀ ਨਹੀਂ ਲੱਗਦਾ ਵੀ ਆਹ ਚੀਜ਼ ਇੰਨੀ ਹੈਗੀ ਆ ਕਿ ਨਹੀਂ।
ਇੱਕ ਤੁਹਾਡਾ ਮੁੰਡਾ ਆਂਟੀ ਹੋਰ ਆਇਆ ਸੀ ਇੱਥੇ, ਉਹ ਕਹਿੰਦੇ ਮਾਰ ਕੇ ਗਿਆ ਇਹਨਾਂ ਦੇ।
ਆ ਮੇਰਾ ਬੇਟਾ, ਅਸੀਂ ਹਸਪੀਟਲ ਆਏ ਸੀਗੇ, ਮੇਰਾ ਬੇਟਾ ਹੁਣ ਆਇਆ, ਪਰਚਾ ਕਟਾਉਣ ਆਏ ਸੀ ਅਸੀਂ। ਅਸੀਂ ਮੇਰੇ ਵੱਡੇ ਮੁੰਡੇ ਨੇ ਜਿਹੜਾ ਉਹਦੇ ਨਾਲ ਆ, ਛੋਟੇ ਦੇ ਨਾਲ, ਉਹ ਵੀ ਨਸ਼ੇ ਕਰਦਾ ਆ।
ਹੂੰ
ਲੋਕਾਂ ਦੇ ਕੋਲੋਂ ਮੈਨੂੰ ਮਾਰ ਕੇ ਨਾ ਇਹ ਵੀ ਸਾਡੀ ਮਾਂ ਬਹੁਤ ਸੀਰੀਅਸ ਹੈ, ਲੋਕਾਂ ਤੋਂ ਦਸ ਦਸ ਹਜ਼ਾਰ ਰੁਪਈਆ ਲੈ ਲੈਂਦਾ ਹੈ। ਇਕੱਠੇ ਨਸ਼ਾ ਕਰਦੇ ਆ ਇਹ, ਇਕੱਠੇ ਨਸ਼ੇ ਕਰ ਕਰਕੇ ਪੀਂਦੇ ਆ। ਹੁਣ ਮੇਰੇ ਗਵਲੇ ਬੇਟੇ ਦੇ ਬਾਹਰ ਮੁਲਾਜ਼ਮਾਂ ਦੇ ਸਾਹਮਣੇ ਉਹਨੇ ਡਾਂਗਾ ਮਾਰੀਆਂ, ਡਾਂਗਾ ਮਾਰ ਕੇ ਮੁੰਡੇ ਦੀ ਲੱਤ, ਢੂਹੀ, ਹੱਥ ਸਭ ਭੰਨ ਦਿੱਤੇ ਆ।
ਹੂੰ
ਸਾਨੂੰ ਇਨਸਾਫ ਚਾਹੀਦਾ। ਨਾ ਇਹ ਮੇਰੇ ਘਰ ਵੜੇ, ਨਾ ਮੇਰੇ ਨਾਲ ਇਹਦਾ ਕੋਈ ਰਿਸ਼ਤਾ ਆ। ਮੈਂ ਇਕੱਲੀ ਠੀਕ ਆ। ਮੈਂ ਪੰਜ ਸਾਲ ਦਾ ਬੱਚਾ ਇਹਦਾ, ਇਧਰ ਆ, ਇਧਰ ਆ, ਦੇਖੋ ਪੰਜ ਸਾਲ ਦਾ ਬੱਚਾ ਇਹਦਾ, ਉਹ ਵੀ ਮੈਂ ਹੀ ਪਾਲਦੀ ਆ। ਇਹਨੂੰ ਕੋਈ ਚੀਜ਼ ਨਹੀਂ ਕਦੇ ਲੈ ਕੇ ਦਿੱਤੀ, ਉਹ ਉਹ ਵੀ ਮੈਂ ਜਿੱਦਾਂ ਮਰਜ਼ੀ ਪਾਲਦੀ।
ਠੀਕ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਹ ਔਲਾਦ ਨਹੀਂ ਚਾਹੀਦੀ, ਮੇਰੀ ਸੁਣਵਾਈ ਕੀਤੀ ਜਾਵੇ।
ਭਾਜੀ, ਕੀ ਨਾਮ ਆਪਣਾ?
ਮੇਰਾ ਭਾਜੀ ਇਹ ਪੱਕਾ ਨਾਂ ਸੰਦੀਪ ਆ, ਕੱਚਾ ਨਾਮ ਸੀਪੀ ਆ।
ਹੂੰ ਕਿੱਥੇ ਦੇ ਰਹਿਣ ਵਾਲੇ ਆ?
ਭਗਤਪੁਰੇ ਭਾਜੀ, ਗਲੀ ਨੰਬਰ ਸੱਤ।
ਕੀ ਮਾਮਲਾ ਕੀ ਹੈ ਕਿ ਤੁਹਾਡੇ ਸੱਟਾਂ ਲੱਗੀਆਂ ਜਿਹੜੀਆਂ ਸਿਰ 'ਚ?
ਇਹ ਭਾਜੀ ਘਰ ਦੇ ਆ ਤੇ ਇੱਕ ਛੋਟੀ ਭੈਣ ਤੇ ਉਹਦਾ ਘਰ ਵਾਲਾ ਤੇ ਵੱਡਾ ਭਰਾ, ਉਹਦੀ ਘਰ ਵਾਲੀ ਤੇ ਮੰਮੀ ਤੇ ਤੇ ਇਹ ਛੇ ਸੱਤ ਜਣੇ ਸੀਗੇ।
ਹੂੰ
ਇਹਨਾਂ ਨੇ ਛੇ ਸੱਤ ਜਣਿਆਂ ਨੇ ਨਾ ਮੈਨੂੰ ਬਾਹਰ ਮਹੱਲੇ ਦੇ ਵਿੱਚ ਗਲੀ ਦੇ ਵਿੱਚ ਕੈਮਰੇ ਲੱਗੇ ਸਾਰੇ, ਉੱਥੇ ਨਾ ਮਧੋਲ ਕੇ ਉੱਤੇ ਕੜੇ ਕੁੜੇ ਮਾਰੇ ਸਿਰ 'ਚ ਇਹਨਾਂ ਨੇ।
ਕੀ ਕਾਰਨ ਕੀ ਕੁੱਟ ਮਾਰਦਾ?
ਛੋਟੀ ਭੈਣ ਉਹਨੂੰ ਸਿਰਫ ਉਹਨੂੰ ਸਿਰਫ ਮੈਂ ਇਹੀ ਕਿਹਾ ਵੀ ਆਪਣੇ ਕੱਪੜੇ ਚੱਕ ਕੇ ਨਾ ਉੱਧਰ ਰੱਖ ਲਾ।
ਕਾਰਨ ਕਿਉਂ ਮਾਰੇ ਕਿਉਂ? ਹੂੰ
ਉਧਰੋਂ ਚੱਕ ਕੇ ਉਹਨੇ ਉੱਧਰ ਰੱਖਤੇ। ਮੈਂ ਕਿਹਾ ਕਾਕੇ ਇੱਧਰੋਂ ਵੀ ਸਫਾਈ ਕਰਨੀ ਆ। ਉਹ ਭਰਾਵਾ ਇੰਨੇ 'ਚ ਬੋਲਣ ਲੱਗ ਪਈ ਮੈਨੂੰ, ਮੰਮੀ ਕੋਲ ਜਾ ਕੇ ਰੋਣ ਲੱਗ ਪਈ, ਮੰਮੀ ਗਾਲਾਂ ਕੱਢਣ ਲੱਗ ਪਈ ਗੰਦੀਆਂ ਗੰਦੀਆਂ, ਜੋ ਨਾ ਸੋ ਤੇਰੀ ਲਾਸ਼ ਆਵੇ, ਮਰ ਜਾਵੇ, ਤੇਰਾ ਐਕਸੀਡੈਂਟ ਹੋ ਜਾਵੇ। ਬਹੁਤ ਫਿਰ ਮੇਰੀ ਘਰ ਵਾਲੀ ਨੂੰ ਕਹਿਣ ਲੱਗ ਪਿਆ, ਕਹਿੰਦੇ ਟਕੇ ਦੀ ਜਨਾਨੀ ਨਹੀਂ ਉਹ ਹੈਂ।
ਹੂੰ ਹੂੰ
ਉਹਦਾ ਕੀ ਰੂਲ ਸੀਗਾ ਵਿੱਚ? ਜਦੋਂ ਕੋਈ ਸਮਾਨ ਕੋਈ ਸੌਦਾ ਲੈਣਾ ਹੋਵੇ ਫੇਰ ਉਹਦੀਆਂ ਮਿੰਨਤਾਂ ਕਰਦੇ ਆ ਇਹ ਹੈਂ।
ਹੂੰ ਕਿਹੜੀ ਜਗ੍ਹਾ ਤੁਹਾਡੀ ਬਾਹਰ ਆ ਘਰ ਵਾਲੀ?
ਹਾਂਜੀ, ਮੇਰੀ ਘਰ ਵਾਲੀ ਬਾਹਰ ਆ ਅਮਰੀਕਾ ਦੇ ਵਿੱਚ ਹੈਂ।
ਕਿਹੜੀ ਜਗ੍ਹਾ? ਹੂੰ
ਤੇ ਹੁਣ ਭਾਜੀ ਮੈਨੂੰ ਧੱਕੇ ਨਾਲ, ਜੇ ਮੈਂ ਇਹਨਾਂ ਨੂੰ ਨਾ ਕੁਛ ਲੈ ਕੇ ਦੇਵਾਂ ਫੇਰ ਮੇਰੇ ਨਾਲ ਇਹ ਕੁੱਟਮਾਰ ਕਰਦੇ ਆ ਇਹ। ਹੁਣ ਮੈਨੂੰ ਇਹਨਾਂ ਨੇ ਧੱਕੇ ਨਾਲ ਕਹਿ ਕਹਿ ਕੇ ਕਹਿ ਕਹਿ ਕੇ ਇਹ ਕਿਹਾ ਵੀ ਸੌਦਾ ਪਵਾ ਕੇ ਦੇ। ਭਾਜੀ ਵੀਹ ਹਜ਼ਾਰ ਦਾ ਇਹਨਾਂ ਨੂੰ ਸੌਦਾ ਪਵਾ ਕੇ ਦਿੱਤਾ, ਠੀਕ ਆ।
ਹੂੰ
ਛੇ ਹਜ਼ਾਰ ਰੁਪਈਆ ਬੁੜੀ ਨੂੰ ਦਵਾਈ ਦਾ ਦਿੱਤਾ। ਹੋਰ ਭਾਜੀ ਕਿੰਨੇ ਇਹਨਾਂ ਦਾ ਅਕਾਊਂਟ ਚੈੱਕ ਕਰ ਲਿਓ, ਘੱਟੋ ਘੱਟ ਨਹੀਂ ਚਾਰ ਪੰਜ ਲੱਖ ਰੁਪਈਆ ਇਹਨਾਂ ਨੇ ਮੇਰੇ ਤੋਂ ਏਦਾਂ ਹੀ ਖਾ ਲਿਆ।
ਜਿਨ੍ਹਾਂ ਨੇ ਤੁਹਾਨੂੰ ਮਾਰਿਆ, ਉਹ ਸਗੀ ਭੈਣ ਆ ਤੁਹਾਡੇ?
ਹਾਂਜੀ ਹਾਂਜੀ,
ਕੀ ਕੰਮ ਕਰ ਕੀ ਕਰਦੇ ਕਰਦੇ?
ਉਹ ਗਲਤ ਕੰਮ ਕਰਦੇ ਆ।
ਕੌਣ?
ਓਏ ਵੱਡੇ ਦੀ ਘਰ ਵਾਲੀ ਵੀ ਕਰਦੀ ਆ, ਠੀਕ ਆ, ਉਹਨਾਂ ਦਾ ਭਾਵੇਂ ਮੈਡੀਕਲ ਕਰਵਾ ਲਿਓ। ਛੋਟੀ ਵੀ ਕਰਦੀ ਆ, ਉਹਦਾ ਵੀ ਭਾਵੇਂ ਮੈਡੀਕਲ ਕਰਵਾ ਲਿਓ।
ਗਲਤ ਕੰਮ ਕੀ ਮਤਲਬ? ਕੋਈ ਨਸ਼ਾ ਪੱਤਾ, ਕੋਈ ਪ੍ਰੋਸਟੀਟਿਊਸ਼ਨ ਜਾਂ ਕਿੱਦਾਂ?
ਧੰਦਾ ਕਰਦੇ ਆ।
ਤੇ ਧੰਦਾ ਕਰਦੇ ਆ।
ਅੱਛਾ, ਕੀ ਨਾਮ ਕੀ ਇਹਨਾਂ ਸਾਰਿਆਂ ਦਾ?
ਇਹ ਵੱਡੇ ਦਾ ਹੈਗਾ ਮਣੀ, ਪੱਕਾ ਨਾਮ ਉਹਦਾ ਹੈਗਾ ਕੁਲਵਿੰਦਰ ਸਿੰਘ, ਤੇ ਉਹਦੀ ਘਰ ਵਾਲੀ ਦਾ ਨਾਮ ਹੈਗਾ ਆ ਜਾਨਵੀ ਹੈਂ।
ਹੂੰ ਹੂੰ
ਤੇ ਜਿਹੜੀ ਛੋਟੀ ਆ ਉਹਦਾ ਨਾਂ ਈਸ਼ੂ ਆ, ਤਾਂ ਪੱਕਾ ਨਾਮ ਉਹਦਾ ਨਿਸ਼ਿਕਾ ਆ। ਤੇ ਉਹਦਾ ਘਰ ਵਾਲਾ ਹੈ ਜਿਹੜਾ ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਆ, ਉਹਦਾ ਨਾਂ ਹੈਗਾ ਕਰਨ।
ਉਹਦਾ ਕੀ ਨਾਮ ਹੈ? ਇਹ ਰਹਿੰਦੇ ਕਿੱਥੇ ਆ?
ਇੱਥੇ ਮੇਰੇ ਮਕਾਨ ਦੇ ਵਿੱਚ ਹੀ ਰਹਿੰਦੇ, ਮੈਨੂੰ ਘਰੋਂ ਕੱਢ ਦਿੱਤਾ।
ਕਿਹੜਾ ਕਿਹੜਾ ਮੁਹੱਲਾ ਕਿਹੜਾ ਤੁਹਾਡਾ?
ਭਗਤਪੁਰਿਓਂ ਗਲੀ ਨੰਬਰ ਸੱਤ 'ਚ ਭਾਜੀ।
ਕਿੰਨੇ ਨੰਬਰ ਗਲੀ?
ਇਹ ਹੁਣ ਤੁਹਾਡੇ ਮਾਰਿਆ?
ਮੈਂ ਉਹ ਘਰ ਨਾ ਕਿਰਾਏ ਤੇ ਲਿਆ ਹੋਇਆ ਸੀਗਾ, ਮੈਨੂੰ ਪਤਾ ਵੀ ਨਹੀਂ ਇਹਨਾਂ ਨੇ ਕਦੋਂ ਸਟੇ ਆਰਡਰ ਲੈ ਕੇ ਕਬਜ਼ਾ ਕਰ ਲਿਆ।
ਹਾਂ,
ਕਿਰਾਏ ਦੇ ਘਰ ਤੇ ਕਬਜ਼ਾ ਕਰ ਲਿਆ?
ਮੈਂ ਕਿਰਾਏ ਤੇ ਲਿਆ ਸੀ ਭਾਜੀ ਉਹ ਸਾਰੇ।
ਤੁਸੀਂ ਇਕੱਲੇ ਰਹਿੰਦੇ ਸੀਗੇ ਉੱਥੇ?
ਮੈਂ ਉੱਥੇ, ਮੈਂ ਤੇ ਮੇਰੀ ਵਾਈਫ, ਜੇ ਪਹਿਲੀ ਵਾਈਫ ਜਿਹੜੀ ਆ, ਅਸੀਂ ਉਹ ਰਹਿੰਦੇ ਹੁੰਦੇ ਸੀ ਉੱਥੇ।
ਹੂੰ
ਤੇ ਜਦੋਂ ਸਾਡਾ ਡਿਵੋਰਸ ਵਗੈਰਾ ਹੋ ਗਿਆ ਤੇ ਉਹ ਆਪਣੇ ਰਾਹ ਹੋ ਗਈ ਸੀ, ਮੈਂ ਉੱਥੇ ਇਕੱਲਾ ਹੀ ਰਹਿੰਦਾ ਹੁੰਦਾ ਸੀਗਾ। ਤੇ ਇਹ ਰੋਡ ਇਹਨਾਂ ਨੇ ਆਪਣਾ ਘਰ ਵੇਚ ਦਿੱਤਾ ਸੀਗਾ ਜਿਹੜਾ ਇਹਨਾਂ ਦਾ, ਮੈਂ ਦੱਸਦਾ, ਇਹਨਾਂ ਨੇ ਆਪਣਾ ਘਰ ਵੇਚ ਦਿੱਤਾ ਤੇ ਇੱਧਰ ਨਾ ਹੁਸ਼ਿਆਰਪੁਰ ਰੋਡ ਤੇ ਇਹਨਾਂ ਨੇ ਕੋਠੀ ਲੈ ਲਈ ਬਾਰਾਂ ਹਜ਼ਾਰ ਰੁਪਈਆ ਕਿਰਾਏ ਤੇ।
ਇਹ ਫਿਰ ਤੁਹਾਡੇ ਕੋਲ ਆ ਗਏ ਸੀ ਘਰ ਦੇ ਵਿੱਚ? ਹੂੰ
ਉੱਥੋਂ ਬਾਰਾਂ ਹਜ਼ਾਰ ਰੁਪਈਆ ਕਿਰਾਇਆ, ਬਾਰਾਂ ਹਜ਼ਾਰ ਬਿੱਲ ਆ ਗਿਆ, ਚੌਵੀ ਹਜ਼ਾਰ ਹੋ ਗਿਆ। ਇਹ ਰੋਣ ਪਿੱਟਣ। ਮੈਂ ਕਿਹਾ ਤੁਸੀਂ ਇਹਨਾਂ ਨੇ ਨਾ ਉੱਧਰ ਇਹਨੇ ਬੰਦਾ ਰੱਖਿਆ ਹੈ ਬੱਬੂ ਹੈਂ, ਉਹਦੇ ਘਰੇ ਸਮਾਨ ਰੱਖ ਲਿਆ।
ਹੂੰ
ਉੱਥੇ ਰੋਣ ਲੱਗ ਪਈ ਇਹ ਬੁੜੀ, ਕਹਿੰਦੀ ਮੈਂ ਕਿੱਥੇ ਰੋਡਾਂ ਤੇ ਆ ਗਈ।
ਹੂੰ
ਮੈਂ ਕਿਹਾ ਭਰਾਵਾ ਏਦਾਂ ਨਾ ਰੋਵੋ, ਏਦਾਂ ਕਰੋ ਤੁਸੀਂ ਮੇਰੇ ਘਰ ਸਮਾਨ ਰੱਖ ਲਓ ਸਾਰਾ, ਕਾਹਨੂੰ ਤੁਸੀਂ ਰੋਡਾਂ ਤੇ ਫਿਰਨਾ।
ਅੱਛਾ,
ਅੱਜ ਮੈਨੂੰ ਉਹਨਾਂ ਨੇ ਘਰੋਂ ਕੱਢ ਦਿੱਤਾ ਕੁੱਟ ਕੁੱਟ ਕੇ।
ਕੱਢੇ ਕਿਹੜੀ ਗੱਲੋਂ ਤੁਹਾਨੂੰ ਘਰੋਂ?
ਅਸੀਂ ਭਾਜੀ ਕਦੀ ਕਹਿੰਦੇ ਪੈਸੇ ਦਿਓ ਘਰ ਵਾਲੀ ਤੇ, ਇਹਨਾਂ ਦਾ ਅਕਾਊਂਟ ਚੈੱਕ ਕਰ ਲਿਓ, ਇਹਨਾਂ ਦਾ ਪੇਟੀਐਮ ਖੋਲਿਓ, ਕਿੰਨੇ ਪੈਸੇ ਮੰਗਾਉਂਦੀ ਆ।
ਹੂੰ
ਭਾਈ, ਕੱਪੜਿਆਂ ਦੀ ਗੱਲ ਤੋਂ ਲੈ ਕੇ ਹੀ ਤੁਹਾਡਾ ਸਿਰ ਪਾੜ ਦਿੱਤਾ?
ਕੱਪੜੇ, ਮੈਂ ਭਾਜੀ ਇਹੀ ਕਿਹਾ ਵੀ ਆਪਣੇ ਕੱਪੜੇ ਚੱਕ ਕੇ ਸਾਈਡ ਤੇ ਰੱਖ ਲੈ। ਇੰਨੇ ਚ ਜਾ ਕੇ ਬੁੜੀ ਕੋਲ ਰੌਲਾ ਪਈ, ਬੁੜੀ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਈ।
ਨਹੀਂ, ਤੁਹਾਡੀ ਜਿਹੜੀ ਸਿਸਟਰ ਹੈ ਇੱਕ ਪ੍ਰੈਗਨੈਂਟ ਵੀ ਹੈ ਕੋਈ?
ਕੋਈ ਪ੍ਰੈਗਨੈਂਟ ਨਹੀਂ ਹੈ, ਝੂਠ ਬੋਲਦੀ ਆ। ਪਹਿਲਾਂ ਜਦੋਂ ਦੌੜੀ ਸੀ ਨਾ ਵਿਆਹ ਕਰਾ ਕੇ, ਮੂੰਹ ਕਾਲਾ ਕਰਕੇ ਦੌੜ ਗਈ ਸੀਗੀ, ਵਿਆਹ ਕਰਾ ਲਿਆ ਸੀਗਾ। ਜਿਹੜਾ ਪਹਿਲਾਂ ਵਿਆਹ ਨਹੀਂ ਸੀ ਹੋਇਆ, ਬੰਦਾ ਘਰੇ ਰੱਖਿਆ ਸੀਗਾ, ਬਾਅਦ ਚੋਂ ਦੌੜ ਗਈ ਉਹਦੇ ਨਾਲ ਹੀ ਹੈਂ।
ਹੂੰ ਹੂੰ
ਤੇ ਬਸ ਸਾਨੂੰ ਕਹਿੰਦੀ ਵੀ ਮੈਂ ਪ੍ਰੈਗਨੈਂਟ ਆ, ਮੈਂ ਪ੍ਰੈਗਨੈਂਟ ਆ। ਬਾਅਦ ਚੋਂ ਕਹਿੰਦੀ ਇੱਕ ਮਹੀਨੇ ਬਾਅਦ ਕਹਿੰਦੀ ਬੱਚਾ ਖਰਾਬ ਹੋ ਗਿਆ। ਅੱਜ ਫੇਰ ਕਹਿੰਦੀ ਵੀ ਮੈਂ ਪ੍ਰੈਗਨੈਂਟ ਆ।
ਆ ਸਾਨੂੰ ਮੀਡੀਆ ਨੂੰ ਫੋਨ ਕਰਦੇ ਪਏ ਸੀਗੇ, ਉਹ ਕਹਿੰਦੇ ਵੀ ਘਰ ਇੱਦਾਂ ਦਾ ਹਮਲਾ ਹੋਇਆ ਵਾ, ਸਾਡੇ ਘਰ ਭਰਾ ਨੇ ਹਮਲਾ ਕੀਤਾ ਵਾ, ਵੀ ਸਾਡੇ ਵੀ ਜਿਹੜੇ ਮੈਂ ਪ੍ਰੈਗਨੈਂਟ ਆ, ਮੇਰੇ ਲੱਤਾਂ ਮਾਰੀਆਂ।
ਹਾਂ, ਨਹੀਂ ਮੇਰਾ ਮਾਸੜ ਮੇਰਾ ਮਾਸ ਮੇਰਾ ਮਾਸੜ ਨਾਲ ਸੀਗਾ।
ਹੂੰ
ਵੀਡੀਓ ਕਢਾ ਲਓ ਪੂਰੇ ਮਹੱਲੇ ਦੇ ਵਿੱਚੋਂ ਕਿੰਨੇ ਕਿਹਨੂੰ ਮਾਰਿਆ ਭਾਜੀ, ਸਾਰਾ ਪਤਾ ਲੱਗ ਜਾਣਾ।
ਹੂੰ ਠੀਕ, ਤੇ ਤੁਹਾਡੀ ਪੁਲਿਸ ਨਾਲ ਗੱਲਬਾਤ ਹੋਈ ਉਦੋਂ ਮਹੱਲੇ?
ਭਾਜੀ ਉਹ ਜਿਹੜਾ ਘਰ ਦੇ ਜਾਂਦੇ ਆ ਮੁਕੇਸ਼, ਪਤਾ ਨਹੀਂ ਉਹ ਏਸਆਈ ਆ, ਪਤਾ ਨਹੀਂ ਉਹ ਦੂਜਾ ਆ ਇਹ ਬੌਂਚੀ।
ਹੂੰ
ਤੇ ਭਾਜੀ ਉਹ ਪਤਾ ਨਹੀਂ ਕਿਸੇ ਨੂੰ ਕਹਿੰਦਾ ਵੀ ਭਰਾਵਾ ਚਿੱਟਾ ਸਾਂਭ ਕੇ ਰੱਖਿਓ, ਕਿਸੇ ਮੁਲਾਜ਼ਮ ਨੂੰ ਆਪਣੇ ਨੂੰ ਕਹਿੰਦਾ, ਕਹਿੰਦਾ ਇੱਥੇ ਪਾਉਣਾ ਆ, ਮੇਤੇ ਪਾਉਣਾ ਕਹਿੰਦਾ।
ਤੁਹਾਡੇ ਤੇ ਪਾਣਾ ਕਹਿੰਦੇ? ਕਿਹੜੇ ਥਾਣੇ 'ਚ ਦਾ ਨਾਂ ਤਾਂ?
ਮੈਂ ਤੁਹਾਨੂੰ ਦੱਸਦਾ, ਇੱਕ ਚੋਰੀ ਦਾ ਕੇਸ ਆਇਆ ਸੀਗਾ, ਉਹ ਕੇਸ ਸਾਡੇ ਕੋਲ ਵੀ ਆ ਗਿਆ।
ਹੂੰ
ਸਾਡੇ ਬੰਦੇ ਨੇ ਇੱਕ ਉਹਦੇ ਬੰਦੇ ਨੂੰ ਪਛਾਣ ਲਿਆ, ਇਹਨਾਂ ਨੇ ਦਰਖਾਸਤ ਦਿੱਤੀ ਹੋਈ ਸੀਗੀ ਉਹਨਾਂ ਨੇ, ਠੀਕ ਆ। ਤੇ ਅਸੀਂ ਕੀ ਕੀਤਾ, ਉਹਦੇ ਘਰਦਿਆਂ ਨੇ ਉਹ ਮੁੰਡਾ ਚੱਕ ਕੇ ਉੱਥੇ ਸੈਂਟਰ ਛੱਡ ਦਿੱਤਾ। ਉਹ ਕਹਿੰਦੇ ਭਾਜੀ ਅਸੀਂ ਜ਼ਿੰਮੇਵਾਰ ਆ, ਅਸੀਂ ਸਾਰਾ ਸਮਾਨ ਚੋਰੀ ਦਾ ਵਾਪਸ ਕਰਾਂਗੇ, ਠੀਕ ਹੈ।
ਹੂੰ
ਉਹਨਾਂ ਨੇ ਕੀ ਕੀਤਾ, ਸਮਾਨ ਸਾਰਾ ਬਰਾਮਦ ਕਰਵਾਤਾ। ਇਹ ਉਦੋਂ ਦਾ ਖਿਜਿਆ ਪਿਆ, ਕਹਿੰਦਾ ਮੇਰਾ ਕੁਝ ਬਣਿਆ ਨਹੀਂ ਹੈ ਤੇ ਮੈਂ ਕਹਿੰਦਾ ਪਰਚਾ ਪਾਉਣਾ।
ਕਿਹੜੇ ਥਾਣੇ 'ਚ?
ਸਤਨਾਮਪੁਰੇ ਭਾਜੀ।
ਅੱਛਾ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਕਹਿੰਦਾ ਵੀ ਤੁਹਾਡੇ ਚਿੱਟਾ ਪਾਣਾ ਵਾ?
ਭਾਜੀ ਬਥੇਰੇ ਦੱਸਣ ਵਾਲੇ ਆ।
ਹੂੰ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਭਾਜੀ ਮੈਂ ਤਾਂ ਇਹ ਕਹਿੰਦਾ ਮੈਨੂੰ ਮੇਰੇ ਘਰ ਵਾੜਿਆ ਜਾਵੇ, ਇਹਨਾਂ ਨੂੰ ਖਾਲੀ ਕਰਾਇਆ ਜਾਵੇ, ਠੀਕ ਹੈ ਜੀ। ਰਹੀ ਗੱਲ ਥਾਣੇ ਦੀ, ਉਹ ਮੈਨੂੰ ਧਮਕੀਆਂ ਦਿੰਦੇ ਆ।
ਠੀਕ।